ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਹੜੀ ਸ਼ਖਸੀਅਤ ਨਾਲ ਮੈਂ ਤੁਹਾਨੂੰ ਰੂਬਰੂ ਕਰਾਉਣ ਜਾ ਰਿਹਾ, ਇਹ ਇਸ ਇਲਾਕੇ ਦੀ ਇੱਕ ਮੰਨੀ ਪਰਮੰਨੀ ਸ਼ਖਸੀਅਤ ਆ, ਜਿਨ੍ਹਾਂ ਕੋਲੇ ਬਹੁਤ ਸਾਰਾ ਹੁਨਰ ਆ, ਜਿਹੜਾ ਕਿ ਤੁਸੀਂ ਪਿਛਲੀ ਵੀਡੀਓਆਂ ਦੇ ਵਿੱਚ ਦੇਖਿਆ। ਤੇ ਇਹਨਾਂ ਦਾ ਨਾਮ ਜਿਹੜਾ, ਇਹਨਾਂ ਦੇ ਨਾਮ ਅੱਗੇ, ਇਹਨਾਂ ਦੇ ਇਹਨਾਂ ਦੇ ਮੂਹਰੇ ਸਾਡਾ ਸਿਰ ਝੁਕਦਾ ਕਿ ਇਹਨਾਂ ਨੇ ਬਹੁਤ ਵਧੀਆ ਕਾਰਾਗਰੀ ਕੀਤੀ ਆ। ਤੇ ਇਹ ਮੇਰੇ ਨਾਲ ਨੇ ਬਾਈ ਸਰਦਾਰ ਜਸਕਰਨ ਸਿੰਘ ਜੀ ਗਿੱਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਤੇ ਥੋੜ੍ਹਾ ਤੁਸੀਂ ਉੱਚੀ ਬੋਲਣਾ, ਠੀਕ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਇਹਨਾਂ ਵੱਲੋਂ ਵੀ। ਤੇ ਹੁਣ ਆਪਾਂ ਇਹਨਾਂ ਨਾਲ ਦਿਲ ਦੀਆਂ ਗੱਲਾਂ ਸਾਂਝੀਆਂ ਕਰਾਂਗੇ। ਬਾਈ ਜੀ, ਤੁਸੀਂ ਪਹਿਲਾਂ ਸਾਨੂੰ ਇਹ ਦੱਸਣਾ ਕਿ ਤੁਸੀਂ ਜਿਹੜੀ ਕੰਮ ਦੀ ਸਿੱਖਿਆ ਜਿਹੜੀ ਆ ਕਿੱਥੋਂ ਲਈ ਪਹਿਲਾਂ?
ਇਹ ਸਰਦਾਰ ਗੁਰਮੁਖ ਸਿੰਘ ਜੀ, ਉਹਨਾਂ ਤੋਂ ਆਪਾਂ ਕੰਮ ਸਿੱਖੇ ਹੋਏ ਆ ਜੀ।
ਠੀਕ ਹੈ, ਠੀਕ ਹੈ,
ਬਹੁਤ ਵਧੀਆ ਬੰਦੇ ਸੀ ਉਹ, ਜਿਨ੍ਹਾਂ ਨੇ ਆਪਾਂ ਨੂੰ ਬੜੇ ਪ੍ਰੇਮ ਨਾਲ ਕੰਮ ਸਿਖਾਇਆ, ਸਰਦਾਰ ਗੁਰਮੁਖ ਸਿੰਘ ਜੀ ਨੇ।
ਠੀਕ ਹੈ, ਠੀਕ ਹੈ। ਸਰਦਾਰ ਗੁਰਮੁਖ ਸਿੰਘ ਜੀ, ਠੀਕ ਹੈ,
ਅਤੇ ਨਹੀਂ ਤਾਂ ਆਮ ਆਪਾਂ ਮਿਸਤਰੀਆਂ ਕੋਲੋਂ ਮਤਲਬ ਕਿ ਸੁਣਦੇ ਆ ਜੀ, ਮੇਰੇ ਹੱਥ 'ਤੇ ਕਰੰਡੀ ਮਾਰੀ, ਹੱਥ 'ਤੇ ਗੱਜ ਮਾਰਿਆ ਅਤੇ ਫਿਰ ਮੈਨੂੰ ਕੰਮ ਸਿਖਾਇਆ।
ਠੀਕ ਹੈ, ਠੀਕ ਹੈ, ਠੀਕ ਹੈ।
ਪਰ ਉਹ ਇਹੋ ਜਿਹੇ ਬੰਦੇ ਸੀ, ਉਹਨਾਂ ਨੇ ਪਿਆਰ ਦੀ ਭਾਸ਼ਾ ਨਾਲ ਹੀ ਕੰਮ ਸਿਖਾਇਆ ਸਾਨੂੰ।
ਪਿਆਰ ਦੀ ਭਾਸ਼ਾ ਨਾਲ ਕੰਮ ਸਿਖਾਇਆ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਬੰਦੇ ਸੀ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ।
ਜਿਨ੍ਹਾਂ ਤੋਂ ਤੁਸੀਂ ਕੰਮ ਸਿੱਖਿਆ ਉਹ ਕਿੱਥੋਂ ਦੇ ਰਹਿਣ ਵਾਲੇ ਸੀਗੇ?
ਉਹ ਸਰਦਾਰ ਗੁਰਮੁਖ ਸਿੰਘ ਜੀ, ਉਹ ਆਪਣੇ ਹਬੋਰ ਰੋਡ 'ਤੇ ਜਦੋਂ ਗੋਨਿਆਂ ਰੋਡ ਨਿਕਲਦਾ ਨਾ ਜੀ, ਉਹ ਕੋਲ ਕੋਨੇ 'ਤੇ ਘਰ ਹੈ ਜੀ ਉਹਨਾਂ ਦਾ।
ਹਾਂਜੀ, ਠੀਕ ਹੈ, ਠੀਕ ਹੈ। ਯਾਨੀ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਸੀਗੇ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਸ੍ਰੀ ਮੁਕਤਸਰ ਸਾਹਿਬ ਜੀ ਦੇ ਨਾਲ ਰਹਿਣ ਵਾਲੇ।
ਇਹ ਬਾਈ ਜੀ ਸਰਦਾਰ ਗੁਰਮੁਖ ਸਿੰਘ ਹੋਰਾਂ ਜੀ ਤੋਂ ਕੰਮ ਸਿੱਖੇ ਨੇ, ਜਿਨ੍ਹਾਂ ਤੋਂ ਸਾਰੀ ਤਾਲੀਮ ਸਿੱਖੀ ਆ।
ਹਾਂਜੀ
ਤੇ ਇਹਨਾਂ ਦੇ ਹੱਥ ਦੇ ਵਿੱਚ ਇੰਨੀ ਕਾਰਾਗਰੀ ਆ, ਹੁਨਰ ਆ ਕਿ ਮੈਂ ਕਹਿੰਦਾ ਵੀ ਜਿਹੜੀ ਚੀਜ਼ ਨੂੰ ਜਿਹੜੇ ਪਾਸੇ ਡਿਜ਼ਾਈਨ ਨੂੰ ਮੋੜ ਦਿੰਦੇ ਆ ਨਾ, ਤੇ ਮੈਂ ਕਹਿੰਦਾ ਸਿਰਾ ਲਾ ਦਿੰਦੇ ਆ। ਪਿੱਛੇ ਤੁਸੀਂ ਦੇਖਿਆ ਹੋਣਾ, ਇਹਨਾਂ ਨੇ ਇੱਕ ਸਰਦਾਰ ਮਿੱਠਾ ਸਿੰਘ ਜੀ ਦੀ ਹਵੇਲੀ ਬਣ ਰਹੀ ਆ, ਜਿਹਦੀ ਸਾਰੀ ਕਾਰਾਗਰੀ ਫਰੰਟ ਤੋਂ ਲੈ ਕੇ ਮੈਂ ਕਹਿੰਦਾ A to Z ਇਹਨਾਂ ਨੇ ਕੀਤੀ ਆ। ਤੇ ਉਹਦਾ ਫਲੋਰ ਇੰਨਾ ਵਧੀਆ ਤਿਆਰ ਕੀਤਾ ਕਿ ਜਿਹਦੇ ਵਿੱਚ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਗਲੀਚਾ ਵਿਛਿਆ ਹੋਵੇ। ਮੈਨੂੰ ਤਾਂ ਗਲੀਚਾ ਹੀ ਲੱਗਦਾ ਬਾਈ।
ਉਹ ਸਰ ਐਂ ਗੱਲ ਵੀ ਉਹ ਆਪਣਾ ਤਿਆਰ ਹੋਈ ਜਾਂਦਾ, ਬਸ ਤੁਹਾਨੂੰ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਫਾਈਨਲ ਦੇ ਦਾਂਗੇ ਉਹ, ਫਿਰ ਆਪਾਂ ਮਤਲਬ ਕਿ ਬਣਾਵਾਂਗੇ ਵੀਡੀਓ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਤੁਸੀਂ ਪੰਜਾਬ ਦੇ ਵਿੱਚ ਹੀ ਕੰਮ ਕੀਤਾ ਕਿ ਪੰਜਾਬ ਤੋਂ ਬਾਹਰ ਵੀ ਤੁਹਾਨੂੰ ਕੰਮ ਕਰਨ ਦਾ ਮੌਕਾ ਮਿਲਿਆ?
ਨਹੀਂ, ਮੈਨੂੰ ਆਏ ਆ ਜੀ ਦੋ ਕੁ ਆਰਡਰ ਆਏ ਸੀ, ਪਰ ਆਪਾਂ ਗਏ ਨਹੀਂ ਬਾਹਰ।
ਅੱਛਾ, ਬਾਹਰ ਨਹੀਂ ਗਏ।
ਹਾਂਜੀ ਹਾਂਜੀ, ਕਿਉਂਕਿ ਆਪਣਾ ਜਦੋਂ ਇੱਥੇ ਕੰਮ ਵਧੀਆ ਚੱਲੀ ਜਾਂਦਾ, ਫਿਰ ਆਪਾਂ ਨੂੰ ਬਾਹਰ ਜਾਂਦੀ ਆਪਦੇ ਸ਼ਹਿਰ ਛੱਡ ਕੇ ਜਾਣਾ ਥੋੜ੍ਹਾ ਹੈ ਵੀ ਔਖਾ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ
ਵੈਸੇ ਤਾਂ ਮੈਂ ਘੱਟੋ ਘੱਟ ਦਸ ਸਾਲਾਂ ਤੋਂ ਬਾਈ ਜੀ ਨੂੰ ਦੇਖ ਰਿਹਾ ਕਿ ਬਾਈ ਜੀ ਕੋਲੇ ਚੱਕ ਬੀੜ ਸਰਕਾਰ ਦੇ ਆਰਡਰ ਹੀ ਨਹੀਂ ਭੁਗਤ ਰਹੇ।
ਹਾਂਜੀ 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 ਹਾਂਜੀ
ਆਰਡਰ ਚੱਕ ਬੀੜ ਸਰਕਾਰ ਦੇ ਇੰਨੇ ਹੋ ਰਹੇ ਆ ਕਿ ਮੇਰੇ ਹਿਸਾਬ ਨਾਲ ਸਾਲ ਸਾਲ ਦੀ ਬੁਕਿੰਗ ਚੱਲਦੀ ਹੋਊ ਤੁਹਾਡੇ ਕੋਲ।
ਹਾਂਜੀ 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 ਹਾਂਜੀ। ਟਾਈਮ ਤਾਂ ਐ ਨਹੀਂ, ਫਿਰ ਟਾਈਮ ਦੇਣਾ ਪੈਂਦਾ ਜੀ, ਟਾਈਮ ਆਪਾਂ ਉਹਨਾਂ ਨੂੰ ਅਗਲਾ ਟਾਈਮ ਦੇਈਦਾ ਵੀ।
ਹਾਂ ਹਾਂ, ਜਿਹਨੇ ਪ੍ਰੇਮ ਦੇ ਨਾਲ ਕੰਮ ਕਰਾਉਣਾ, ਜਿਹਨੇ ਕੰਮ ਸ਼ੌਂਕ ਦੇ ਨਾਲ ਕੰਮ ਕਰਾਉਣਾ, ਜਿਹਨੂੰ ਇੱਕ ਜਨੂੰਨ ਆ ਵੀ ਮੈਂ ਇਸ ਕੰਮ ਨੂੰ ਐਂ ਕਰਾਉਣਾ, ਤੇ ਉਹ ਬਾਈ ਜੀ ਹੋਰਾਂ ਕੋਲੋਂ ਕਰਵਾਉਂਦੇ ਆ ਤੇ ਇੱਕ ਸਾਲ ਲਈ ਵੇਟ ਵੀ ਕਰ ਲੈਂਦੇ ਆ।
ਹਾਂਜੀ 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 ਉਹ ਹਾਂਜੀ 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 ਹਾਂ ਹਾਂਜੀ ਹਾਂਜੀ।
ਕਈ ਵਾਰ ਤਾਂ ਮੈਨੂੰ ਲੱਗਦਾ ਅਗਲਿਆਂ ਦੇ ਪ੍ਰੋਗਰਾਮ ਵੀ ਲੰਘ ਜਾਂਦੇ ਹੋਣਗੇ, ਅਗਲਾ ਕਹਿੰਦਾ ਬਾਅਦ ਚ ਕਰਵਾ ਲਾਂਗੇ।
ਉਹ ਐਂ ਨਹੀਂ, ਜਿਹੜੇ ਬੰਦੇ ਨੇ ਕੰਮ ਕਰਾਉਣਾ ਨਾ, ਉਹ ਰੁਕ ਵੀ ਜਾਂਦਾ।
ਠੀਕ ਹੈ।
ਅਗਲਾ ਕਹਿੰਦਾ ਕੋਈ ਗੱਲ ਨਹੀਂ।
ਅੱਛਾ, ਰੁਕ ਜਾਂਦਾ, ਹਾਂ,
ਹਾਂਜੀ, ਅਗਲਾ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਟਾਈਮ ਦਿਓ ਸਾਨੂੰ ਅਤੇ ਅਸੀਂ ਤੁਹਾਡੇ 'ਤੇ ਕਰਾਉਣਾ ਕੰਮ।
ਠੀਕ ਹੈ। ਹਾਂ, ਇੱਕ ਕੁਐਸਚਨ ਮੇਰਾ ਹੋਰ ਆ, ਤੁਹਾਨੂੰ ਇਸ ਫੀਲਡ ਦੇ ਵਿੱਚ ਇਸ ਕੰਮ ਨੂੰ ਸ਼ੁਰੂ ਕੀਤਿਆਂ ਨੂੰ ਕਿੰਨੇ ਸਾਲ ਹੋ ਗਏ?
ਹਾਂਜੀ।
ਇਹ ਘੱਟ ਤੋਂ ਘੱਟ ਹੋ ਗਏ ਨੇ ਜੀ, ਮੈਨੂੰ ਲੱਗਦਾ ਪੱਚੀ ਛੱਬੀ ਸਾਲ ਤਾਂ ਹੋ ਹੀ ਗਏ ਜੀ।
ਪੱਚੀ ਛੱਬੀ ਸਾਲ ਹੋ ਗਏ ਘੱਟ ਤੋਂ ਘੱਟ।
ਹਾਂਜੀ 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 ਹਾਂਜੀ।
ਪੱਚੀ ਛੱਬੀ ਸਾਲ ਦਰਸ਼ਕੋ ਬਹੁਤ ਹੁੰਦੇ ਆ ਕਿਸੇ ਵੀ ਕੰਮ ਦੇ ਵਿੱਚ। ਜਦੋਂ ਕੋਈ ਬੰਦਾ ਕਿਸੇ ਕੰਮ ਦੇ ਵਿੱਚ ਪੈਂਦਾ ਤੇ ਹੌਲੀ ਹੌਲੀ ਉਹਦਾ ਤਜਰਬਾ ਦਿਨ ਬ ਦਿਨ ਜਿਹੜਾ ਵੱਧਦਾ ਜਾਂਦਾ, ਤੇ ਇੰਨਾ ਕੁ ਤਜਰਬਾ ਇਹਨਾਂ ਦਾ ਵਧਿਆ ਕਿ ਮੈਂ ਕਹਿੰਦਾ ਵੀ ਜਿਸ ਚੀਜ਼ ਨੂੰ ਵੀ ਹੱਥ ਪਾਉਂਦੇ ਆ, ਉਹ ਚੀਜ਼ ਸੋਨਾ ਬਣ ਜਾਂਦੀ ਹੈ। ਤੇ ਹਰੇਕ ਚੀਜ਼ ਦੇ ਵਿੱਚ ਮੈਂ ਕਹਿੰਦਾ ਇਹਨਾਂ ਨੂੰ ਇੰਨੀ ਮਹਾਰਤ ਹਾਸਲ ਆ ਕਿ ਮੈਂ ਕਹਿੰਦਾ ਜੇ ਕਿਸੇ ਨੇ ਕੋਈ ਮਕਾਨ ਦਾ ਐਸਟੀਮੇਟ ਵੀ ਲਵਾਉਣਾ ਹੋਵੇ, ਨਕਸ਼ਾ ਵੀ ਬਣਵਾਉਣਾ ਹੋਵੇ, ਨਕਸ਼ੇ ਤੱਕ ਬਾਈ ਜੀ ਤੁਸੀਂ ਸੁਣਿਆ ਆਪ ਬਣਵਾ ਲੈਂਦੇ ਹੋ ਘਰਾਂ ਦੇ?
ਹਾਂਜੀ ਹਾਂ, ਬੜਾਈ ਆਪਾਂ ਆਪ ਹੀ ਕਰੀਦਾ ਹੀ ਕੰਮ, ਨਕਸ਼ੇ ਦਾ ਵੀ ਦੇ ਦਈਦਾ ਅਗਲੇ ਨੂੰ, ਸੇਧ ਦੇ ਦਈਦੀ ਹੈ ਵੀ ਐਂ ਬਣੂਗਾ।
ਠੀਕ ਆ, ਠੀਕ ਆ, ਠੀਕ ਆ,
ਜੇ ਅਗਲੇ ਨੂੰ ਪਸੰਦ ਲੱਗਦਾ ਤਾਂ ਬਣਵਾ ਲੈਂਦਾ, ਤੇ ਨਹੀਂ ਚਲੋ ਨਕਸ਼ਾ ਫਿਰ ਬਣਵਾ ਲਈਦਾ ਜੀ।
ਠੀਕ ਆ। ਹਾਂਜੀ, ਨਕਸ਼ਾ ਵੀ ਬਣਾ ਦਿੰਦੇ ਹੋ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਜਿਵੇਂ ਹੁਣ ਆਪਾਂ ਪਿੱਛੇ ਤੁਹਾਡੀਆਂ ਵੀਡੀਓਆਂ ਕਾਫੀ ਵਾਇਰਲ ਹੋਈਆਂ, ਤੇ ਤੁਹਾਨੂੰ ਮੈਂ ਸੁਣਿਆ ਮੀਡੀਆ ਵਾਲਿਆਂ ਨੇ ਕਾਫੀ ਸੰਪਰਕ ਕੀਤਾ, ਪੱਤਰਕਾਰ ਆਏ ਤੁਹਾਡੇ ਕੋਲੇ?
ਹਾਂਜੀ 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 ਉਹ ਦੋ ਆਏ ਸੀ ਸਾਡੇ ਕੋਲੇ ਤੇ ਹਾਂਜੀ ਪੱਤਰਕਾਰ ਆਏ ਸੀਗੇ। ਅਸੀਂ ਕਿਹਾ ਕੋਈ ਨਹੀਂ ਦੇਵਾਂਗੇ ਟਾਈਮ ਤੁਹਾਨੂੰ, ਇੱਕ ਵਾਰੀ ਸਾਡਾ ਇਹ ਕੰਮ ਤਿਆਰ ਹੋਈ ਜਾਂਦਾ, ਜਦੋਂ ਤਿਆਰ ਹੋ ਗਿਆ ਫਿਰ ਆਪਾਂ ਤੁਹਾਨੂੰ ਸੱਦਾਂਗੇ।
ਠੀਕ ਆ, ਠੀਕ ਆ। ਪੱਤਰਕਾਰ ਭਰਾਵਾਂ ਨੇ ਇਹਨਾਂ ਤੱਕ ਪਹੁੰਚ ਕੀਤੀ ਆ ਕਿ ਅਸੀਂ ਤੁਹਾਡੀ ਵੀਡੀਓ ਕਵਰੇਜ ਕਰਨੀ ਹੈ, ਤੇ ਮੈਂ ਤਾਂ ਇਹਨਾਂ ਦੀ ਕਾਫੀ ਦੇਰ ਤੋਂ ਕਵਰੇਜ ਕਰ ਰਿਹਾ, ਮੀਡੀਆ ਕਵਰੇਜ।
ਹਾਂਜੀ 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 ਹਾਂਜੀ।
ਤੇ ਹੋਰ ਤੁਹਾਨੂੰ ਕਿਹੜੇ ਕਿਹੜੇ ਸ਼ੌਂਕ ਨੇ ਇਸ ਤੋਂ ਬਿਨਾਂ? ਜਿਵੇਂ ਤੁਹਾਡੇ ਕੋਲੇ ਇਹ ਪਿੱਤ ਕਹਿ ਲਓ ਦਸਤਕਾਰੀ ਕੰਮ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਹੁਨਰ ਆ, ਹੋਰ ਤੁਹਾਨੂੰ ਕਿਹੜੇ ਇਹ ਤੋਂ ਬਿਨਾਂ ਹੋਰ ਤੁਸੀਂ ਕਿਹੜੇ ਕਿਹੜੇ ਸ਼ੌਂਕ ਰੱਖਦੇ ਹੋ?
ਉਹ ਆਏ ਨਹੀਂ ਗੱਲ, ਕੰਮ ਜਿਹੜਾ ਕਰਨ ਵਾਲਾ ਕਾਰੀਗਰ ਹੈ, ਕੰਮ ਕੋਈ ਵੀ ਹੋਵੇ ਉਹਨੂੰ ਦਿਲੋਂ ਕੰਮ ਜਿਹੜਾ ਬੰਦਾ ਕਰਦਾ ਨਾ, ਉਹ ਹਮੇਸ਼ਾ ਹੀ ਸੋਹਣਾ ਹੁੰਦਾ ਕੰਮ।
ਠੀਕ ਹੈ, ਠੀਕ ਹੈ, ਠੀਕ ਹੈ।
ਇੱਕ ਹੁੰਦਾ ਬੰਦੇ ਨੇ ਵੀ ਚਲੋ ਅਗਲੇ ਨੇ ਪੈਸੇ ਭਰਨੇ, ਜਿਹੜੇ ਮਾਲਕ ਨੇ ਪੈਸੇ, ਕੰਮ ਕੀਤਾ ਅਤੇ ਪੈਸੇ ਲਏ ਅਤੇ ਚੱਲ ਬਈ।
ਹੂੰ ਹੂੰ
ਸਾਡਾ ਇਹ ਨਹੀਂ ਕੰਮ, ਅਸੀਂ ਕੰਮ ਕਰਦੇ ਦਿਲੋਂ, ਅਗਲਾ ਆਪ ਪੈਸੇ ਦਿੰਦਾ ਅਗਲਾ।
ਹੂੰ ਆਪ ਹੈ।
ਹਾਂਜੀ, ਪੈਸੇ ਭਰਦਾ ਅਗਲਾ ਆਪ ਵੀ ਆਪ ਪੈਸੇ ਲਓ ਜੀ, ਤੁਸੀਂ ਕੰਮ ਕਰੋ ਸਾਡਾ।
ਠੀਕ ਆ, ਠੀਕ ਆ, ਠੀਕ ਆ। ਬਾਕੀ ਮੈਂ ਅਸੀਂ ਖੁਦ ਕੰਮ ਕਰਵਾਇਆ ਹੋਇਆ ਇਸ ਘਰ ਦੇ ਵਿੱਚ ਜਿੱਥੇ ਬੈਠੇ ਹਾਂ, ਸ਼ੂਟ ਕਰ ਰਹੇ ਹਾਂ, ਤੇ ਹੋਰ ਵੀ ਬਹੁਤ ਸਾਰੇ ਕੰਮ ਜਿਹੜੇ ਬਾਈ ਜੀ ਨੇ ਚੱਕਬੀੜ ਸਰਕਾਰ ਦੇ ਵਿੱਚ ਕੀਤਾ, ਬਹੁਤ ਦੇਖਿਆ। ਬਾਈ ਜੀ ਨੇ ਨਾ ਕਦੇ ਆਉਣ ਦਾ ਟਾਈਮ ਦੇਖਿਆ, ਕਦੇ ਨਾ ਰੋਟੀ ਖਾਣ ਦਾ ਟਾਈਮ ਦੇਖਿਆ, ਨਾ ਕਦੇ ਜਿਵੇਂ ਆਮ ਤਾਂ ਕਹਿ ਲਓ ਜਿਵੇਂ ਇੱਕ ਕਹਾਵਤ ਹੁੰਦੀ ਹੈ ਵੀ ਅੱਠ ਘੰਟੇ ਡਿਊਟੀ, ਬਾਈ ਤਾਂ ਕਈ ਵਾਰ ਦਸ ਦਸ ਘੰਟੇ ਪੈਡ 'ਤੇ ਹੀ ਲੰਘ ਜਾਂਦੇ ਆ, ਬਹੁਤ ਵਾਰ ਵੇਖਿਆ।
ਹਾਂਜੀ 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 ਹਾਂਜੀ
ਕਈ ਵਾਰ ਆਮ ਤਾਂ ਹੁੰਦਾ ਵੀ ਚਲੋ ਜੀ ਛੇ ਵਜੇ ਤੋਂ ਪਹਿਲਾਂ ਹੀ ਪੌਣੇ ਛੇ ਵਜੇ ਹਥਿਆਰ ਸੁੱਟ ਦਿੰਦੇ ਆ, ਤੇ ਬਾਈ ਨੂੰ ਮੈਂ ਕਈ ਵਾਰ ਸੱਤ ਸੱਤ ਵਜੇ ਤੱਕ ਵੇਖਿਆ ਵੀ ਪੈਡ 'ਤੇ ਖੜਾ ਹੁੰਦਾ।
ਹਾਂਜੀ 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 ਹਾਂਜੀ
ਲੇਬਰ ਚਲੀ ਵੀ ਜਾਵੇ, ਆਪ ਹੀ ਸਾਰਾ ਕੁਝ ਕਰਕੇ ਜਾਂ ਜੋ ਵੀ ਮਟੀਰੀਅਲ ਪਿਆ ਹੋਵੇ, ਤਾਂ ਬਹੁਤ ਸਮਾਂ ਨਹੀਂ, ਘੜੀ ਨਹੀਂ ਕਦੇ ਦੇਖੀ ਬਾਈ ਨੇ, ਮੈਂ ਨਹੀਂ ਦੇਖਿਆ ਤੁਹਾਡੇ ਹੱਥ 'ਤੇ।
ਹਾਂਜੀ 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 ਹਾਂਜੀ। ਕੰਮ ਐ ਨਾ ਸ਼ੌਂਕ ਦਾ ਹੁੰਦਾ ਨਹੀਂ ਕੰਮ, ਜਿਹੜਾ ਬੰਦਾ ਸ਼ੌਂਕ ਨਾਲ ਕਰਦਾ ਅਤੇ ਉਹ ਟਾਈਮ ਫਿਰ ਉਹਦੇ 'ਚ ਨਹੀਂ ਆਉਂਦਾ ਗਾ।
ਹਾਂ ਹਾਂ ਹਾਂ, ਕਿਉਂਕਿ ਬਾਈ ਦੇ ਵਿੱਚ ਕੰਮ ਦਾ ਇੰਨਾ ਜਨੂੰਨ ਆ, ਇੰਨੀ ਹੁਨਰ ਆ, ਤੇ ਵਧੀਆ ਢੰਗ ਨਾਲ ਕਰਦੇ ਨੇ ਵੀ ਮੈਂ ਕਹਿੰਦਾ ਵੀ ਇਹਨਾਂ ਨੇ ਕਦੇ ਨਹੀਂ ਨੋਟ ਕੀਤਾ, ਘੜੀ ਨਹੀਂ ਨੋਟ ਕੀਤੀ।
ਹਾਂਜੀ। ਹੁਣ ਫਰਸ਼ ਦੇ ਕੰਮ ਆ ਜਿਹੜੇ ਸਾਡੇ ਕੋਲ ਜੀ, ਘੱਟ ਤੋਂ ਘੱਟ ਹੁਣ ਚਾਰ ਮਤਲਬ ਕਿ ਆਪਣੇ ਕੋਲੇ ਆਈਆਂ ਹੋਈਆਂ ਸਾਈਆਂ ਕੰਮ ਦੀਆਂ ਵੀ ਤੁਸੀਂ ਚਾਰ ਜਣਿਆਂ ਨੇ ਕਿਹਾ ਹੋਇਆ ਵੀ ਸਾਡੇ ਪਹਿਲਾਂ ਸਾਡੇ ਲਾਉਣਾ।
ਠੀਕ ਹੈ, ਚਾਰ
ਮੈਂ ਕਹਿੰਦਾ ਮੈਂ ਕੋਈ ਨਹੀਂ, ਸਾਨੂੰ ਆ ਫਾਈਨਲ ਕਰ ਲੈਣ ਦਿਓ, ਫੇਰ ਤੁਹਾਡੇ ਸ਼ੁਰੂ ਕਰਾਂਗੇ ਕੰਮ।
ਸਾਡੇ ਦਾ। ਠੀਕ ਹੈ। ਜਿਹੜਾ ਹਵੇਲੀ 'ਚ ਬਣਿਆ ਡਿਜ਼ਾਈਨ, ਜਿਹੜਾ ਹਵੇਲੀ ਦੇ ਵਿੱਚ ਸਰਦਾਰ ਮਿੱਠਾ ਸਿੰਘ ਜੀ ਦੀ ਹਵੇਲੀ ਦੇ ਵਿੱਚ ਡਿਜ਼ਾਈਨ ਬਣਿਆ ਨਾ, ਉਸ ਕੰਮ ਦੀਆਂ ਇਹਨਾਂ ਕੋਲੇ ਚਾਰ ਪੰਜ ਸਾਈਆਂ ਹੋਰ ਬੁਕਿੰਗ ਹੋ ਚੁੱਕੀਆਂ ਆਲਰੇਡੀ।
ਹਾਂਜੀ, ਹਵੇਲੀ 'ਚ ਬਣਿਆ ਜਿਹੜਾ ਜੀ। ਹਾਂਜੀ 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 ਹਾਂਜੀ
ਤੇ ਕਿਉਂਕਿ ਹੁਣ ਜਿਹੜਾ ਪੁਰਾਤਨ ਸਾਡਾ ਇਤਿਹਾਸ ਸੀਗਾ, ਸਾਡੇ ਪੁਰਾਣੇ ਦਰਵਾਜ਼ੇ ਹੁੰਦੇ ਸੀ, ਪੁਰਾਣੀਆਂ ਹਵੇਲੀਆਂ ਹੁੰਦੀਆਂ ਸੀਗੀਆਂ, ਉਹਨਾਂ ਦਾ ਡਿਜ਼ਾਈਨ ਬਣਾਉਣਾ ਲੋਕਾਂ ਨੇ ਫਿਰ ਸ਼ੁਰੂ ਕਰਤਾ। ਤੁਹਾਨੂੰ ਲੱਗਦਾ ਕਿ ਲੋਕ ਪੁਰਾਣੇ ਰਿਵਾਜ ਵੱਲ ਫਿਰ ਚਲੇ ਗਏ?
ਹਾਂਜੀ ਹਾਂਜੀ, ਇੱਕ ਵਾਰੀ ਅਸੀਂ ਸਰ ਬਣਾ ਰਹੇ ਸੀ, ਕੰਮ ਕਰ ਰਹੇ ਸੀ, ਜਦੋਂ ਗੱਡੀ ਰੋਕ ਕੇ ਸਰਦਾਰ ਸੀ ਬੰਦਾ ਰੁਕ ਗਿਆ, ਪੰਜ ਦੋ ਮਿੰਟ ਉਹਨੇ ਗੱਡੀ ਵਿੱਚ ਬੈਠ ਕੇ ਵੇਖਿਆ।
ਠੀਕ ਆ। ਠੀਕ ਆ। ਠੀਕ ਆ।
ਫਿਰ ਉਹ ਗੱਡੀ ਤੋਂ ਉਤਰੇ ਦੋਵੇਂ ਪਿਓ ਪੁੱਤ, ਉੱਤਰ ਕੇ ਸਾਡੇ ਕੋਲੇ ਅੰਦਰ ਆਏ, ਕਹਿੰਦੇ ਵੀ ਤੁਸੀਂ ਬਹੁਤ ਵਧੀਆ ਕੰਮ ਕੀਤਾ, ਪੁਰਾਣਾ ਵਿਰਸਾ ਇਹ ਮਤਲਬ ਕਿ ਖੜ੍ਹਾ ਕਰਤਾ ਫੇਰ ਦੁਬਾਰੇ।
ਠੀਕ ਆ। ਠੀਕ ਆ। ਠੀਕ ਆ। ਠੀਕ ਆ।
ਅਤੇ ਵੀ ਉਹਨਾਂ ਨੇ ਇੱਥੋਂ ਤੱਕ ਕਹਿ ਤਾ ਵੀ ਮੇਰੀ ਉਮਰ ਹੈ ਜਿਹੜੀ ਤੁਹਾਨੂੰ ਲੱਗ ਜੇ।
ਠੀਕ ਆ।
ਇਹ ਚੀਜ਼ਾਂ ਵੇਖ ਲਓ ਪੈਸੇ ਨਾਲ ਵੀ ਨਹੀਂ ਮਿਲਦੀਆਂ ਜਿਹੜੀਆਂ, ਵੇਖ ਲਓ ਵੀ ਉਹਨਾਂ ਨੇ ਕਿੱਡੀ ਵੱਡੀ ਗੱਲ ਕਹਿ ਤੀ ਆਪਾਂ ਨੂੰ।
ਹਾਂ, ਨਹੀਂ ਮਿਲਦੀਆਂ, ਹਾਂ। ਹਾਂਜੀ ਹਾਂਜੀ।
ਸਰਦਾਰ ਮਿੱਠਾ ਜੀ ਜੋ ਸਾਡੇ ਹੈਗੇ ਸਰਦਾਰ ਜੀ, ਉਹਨਾਂ ਦਾ ਬੇਟਾ ਮਾਨਕ, ਸਤਵੀਰ, ਬਹੁਤ ਉਹਨਾਂ ਨੂੰ ਸ਼ੌਂਕ ਹੈ।
ਹਾਂਜੀ। ਮਾਨਕ, ਹਾਂ। ਹਾਂਜੀ। ਹਾਂਜੀ ਹਾਂਜੀ।
ਤਿੰਨਾਂ ਮਤਲਬ ਕਿ ਦੋਵਾਂ ਬੇਟਿਆਂ ਨੂੰ, ਉਹਦੇ ਡੈ ਡੈਡੀ ਜੀ ਨੂੰ, ਉਹਨਾਂ ਨੂੰ ਸ਼ੌਂਕ ਆ, ਦਿਲੋਂ ਸ਼ੌਂਕ ਕੰਮ ਕਰਵਾਉਂਦੇ।
ਹਾਂ। ਦਿਲੋਂ ਸ਼ੌਂਕ, ਹਾਂ।
ਹਾਂਜੀ ਹਾਂਜੀ। ਪੈਸਿਆਂ ਦਾ ਕਈ ਵਾਰੀ ਆਏ ਆ ਵੀ ਕੋਈ ਇੰਨਾ ਬਰੀਕ ਕੰਮ ਠੇਕੇ 'ਤੇ ਨਹੀਂ ਕਰਦਾ, ਮੈਂ ਸਾਰਾ ਠੇਕੇ 'ਤੇ ਕੀਤਾ।
ਹੂੰ।
ਉਹਨਾਂ ਨੂੰ ਲੱਗ ਪਤਾ ਲੱਗ ਗਿਆ ਵੀ ਇਹਨੂੰ ਇੰਨੇ ਚਿਰ ਇਹਨੇ ਹੋ ਗਿਆ ਕੰਮ ਕਰਦੇ ਨੂੰ ਅਤੇ ਇਹਨੇ ਇੰਨੇ ਦਿਲ ਲਾ ਤੇ ਅਤੇ ਇਹਨੂੰ ਤਾਂ ਯਾਰ ਵੀ ਕੁਛ ਨਹੀਂ ਪੱਲੇ ਪਿਆ।
ਹੂੰ।
ਉਹਨਾਂ ਨੇ ਆਪਾਂ ਨੂੰ ਪੈਸੇ ਉੱਤੋਂ ਦੀ ਦੇ ਦੇਣੇ ਚੱਕ ਵੀ ਪੈਸੇ ਕਰ, ਤੂੰ ਆਹ ਕੰਮ ਕਰ, ਬਹੁਤ ਸ਼ੌਂਕ ਨਾਲ ਕੰਮ ਕੀਤਾ ਤੂੰ।
ਹਾਂ। ਹੂੰ। ਤੇ ਹਾਂ, ਇੱਕ ਇਸ ਵੀਡੀਓ ਦੇ ਵਿੱਚ ਮੈਂ ਸਰਦਾਰ ਮਿੱਠਾ ਸਿੰਘ ਦੇ ਪਰਿਵਾਰ ਨੂੰ ਦਿਲੋਂ ਸਲੂਟ ਕਰਦਾ, ਸਰਦਾਰ ਮਾਨਕ ਜੀ ਨੂੰ, ਸਰਦਾਰ ਸਤਵੀਰ ਸਿੰਘ ਜੀ ਨੂੰ, ਸਰਦਾਰ ਮਿੱਠਾ ਸਿੰਘ ਜੀ ਨੂੰ, ਕਿਉਂਕਿ ਜਿੱਥੇ ਕੰਮ ਕਰ ਰਹੇ ਨੇ, ਜਿਹੜੀ ਹਵੇਲੀ 'ਚ ਕੰਮ ਕਰ ਰਹੇ ਨੇ, ਉਹ ਸਰਦਾਰ ਮਿੱਠਾ ਸਿੰਘ ਜੀ ਦੀ ਆ, ਤੇ ਉਹ ਪਰਿਵਾਰਕ ਮੈਂਬਰ ਇਹਨਾਂ ਨੂੰ ਇੰਨਾ ਦਿਲੋਂ ਸਹਿਯੋਗ ਦੇ ਰਹੇ ਆ ਕਿ ਮੈਂ ਸ਼ਬਦਾਂ ਦੇ ਵਿੱਚ ਨਹੀਂ ਬਿਆਨ ਕਰ ਸਕਦਾ ਗਾ।
ਪੈਸੇ ਭਰਦੇ ਆ ਮਤਲਬ ਕਿ। ਹਾਂਜੀ
ਇਸ ਚੀਜ਼ ਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇਗੇ। ਤੇ ਮੈਂ ਕਹਿੰਦਾ ਵੀ ਉਹ ਮਿਹਨਤ ਤਾਂ ਜਿਹੜੀ ਬਣਦੀ ਹੈ ਦੇ ਹੀ ਰਹੇ ਨੇ, ਉਹ ਪਿਆਰ ਸਤਿਕਾਰ ਬਹੁਤ ਦੇ ਰਹੇ ਨੇਗੇ, ਕਿਉਂਕਿ
ਹਾਂਜੀ ਹਾਂਜੀ। ਸਾਨੂੰ ਉਹ ਜਵਾਕਾਂ ਵਾਂਗੂ ਖਵਾਉਂਦੇ ਆ ਜੀ, ਮਤਲਬ ਕਦੇ ਕੋਈ ਚੀਜ਼ ਲਿਆਂਦੀ, ਕਦੇ ਕੋਈ ਲਿਆਂਦੀ।
ਹਾਂ ਹਾਂ
ਸਾਨੂੰ ਮਤਲਬ ਕਿ ਵੀ ਕਹਿਣ ਦਾ ਮੌਕਾ ਹੀ ਨਹੀਂ ਦਿੱਤਾ ਉਹਨਾਂ ਨੇ। ਜਦੋਂ ਕਹੀਦਾ ਸਰਦਾਰ ਜੀ, ਅਤੇ ਕਹਿੰਦੇ ਕੋਈ ਗੱਲ ਹੀ ਕੋਈ ਨਹੀਂ ਗੀ।
ਹਾਂ
ਕਿਸੇ ਗੱਲੋਂ ਮਤਲਬ ਕਿ ਵੀ ਉਹਨੇ ਸਾਨੂੰ ਅੱਜ ਤੱਕ ਐਂ ਨਹੀਂ ਕਿਹਾ ਵੀ ਨਹੀਂ, ਢਿੱਲੀ ਗੱਲ ਉਹਨਾਂ ਨੇ ਕਦੇ ਕੀਤੀ ਨਹੀਂ।
ਹਾਂ। ਕੀਤੀ ਨਹੀਂ, ਹਾਂ।
ਚੜ੍ਹਦੀ ਕਲਾ 'ਚ ਗੱਲ ਕਰਨੀ ਜਦੋਂ ਕਰਨੀ ਉਹਨਾਂ ਨੇ।
ਹਾਂ, ਜਿਹੜਾ ਬੰਦਾ ਚੜ੍ਹਦੀ ਕਲਾ ਦੇ ਵਿੱਚ ਖੁਦ ਰਹਿੰਦਾ, ਖੁਦ ਆਪਦੇ ਬੱਚਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਸਿਖਾਉਂਦਾ ਤੇ ਹਮੇਸ਼ਾ ਚੜ੍ਹਦੀ ਕਲਾ ਵਾਲੀ ਗੱਲ ਹੀ ਕਰਦਾ।
ਹਾਂਜੀ ਹਾਂਜੀ।
ਦਿਲੋਂ ਸਲੂਟ ਕਰਦੇ ਹਾਂ ਉਸ ਪਰਿਵਾਰ ਨੂੰ, ਸਰਦਾਰ ਮਾਨਕ ਸਿੰਘ ਜੀ ਨੂੰ, ਸਰਦਾਰ ਸਤਵੀਰ ਸਿੰਘ ਜੀ ਨੂੰ, ਸਰਦਾਰ ਮਿੱਠਾ ਸਿੰਘ ਜੀ ਨੂੰ। ਤੇ ਹੋਰ ਤੁਹਾਡੇ ਨਾਲ ਗੱਲ ਕਰਦੇ ਹਾਂ, ਜਿਵੇਂ ਕਿ ਤੁਹਾਡੇ ਕੋਲੇ ਜਿਵੇਂ ਸਰਕਾਰੀ ਬਿਲਡਿੰਗਾਂ ਦੇ ਆਰਡਰ ਵਗੈਰਾ, ਉਹ ਵੀ ਤੁਹਾਡੇ ਕੋਲੇ ਆਉਂਦੇ ਆ?
ਨਹੀਂ ਸਰ, ਸਰਕਾਰੀ ਤਾਂ ਨਹੀਂ ਬਿਲਡਿੰਗ ਦਾ ਆਪਣੇ ਕੋਲ ਕੰਮ ਆਇਆ, ਐਵੇਂ ਤੁਹਾਨੂੰ ਕਹੀਏ।
ਠੀਕ ਆ।
ਆਪਾਂ ਨੂੰ ਜਿਵੇਂ ਲੋਕਲ ਹੀ ਜਿਵੇਂ ਸ਼ੋਅਰੂਮ ਬਣਾਉਣਾ ਕੋਈ, ਅਤੇ ਸ਼ੋਅਰੂਮ ਦੇ ਕੰਮ ਜ਼ਿਆਦਾਤਰ ਆਪਾਂ ਵੀ ਕੀਤੇ ਆ।
ਠੀਕ ਆ। ਠੀਕ ਆ। ਠੀਕ ਹੈ। ਠੀਕ ਹੈ।
ਅਤੇ ਜਿਵੇਂ ਉਹ ਕੋਠੀਆਂ ਦਾ ਕੰਮ ਚੱਲੀ ਜਾਂਦਾ, ਕਰੀ ਜਾਂਦੇ ਹਾਂ।
ਠੀਕ ਹੈ। ਠੀਕ
ਹੁਣ ਚਲੋ ਇਹ ਆਪਾਂ ਨੂੰ ਕੰਮ ਕਰੀ ਜਾਂਦੇ ਜਿਹੜਾ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਕਰੀ ਜਾਂਦੇ, ਤੁਹਾਨੂੰ ਪਤਾ ਹੀ ਹੈ ਤੁਹਾਨੂੰ ਇਸ ਗੱਲ ਦਾ।
ਠੀਕ ਹੈ। ਠੀਕ ਹੈ।
ਸ਼ੌਂਕ ਆ ਜੀ ਇਸ ਕੰਮ ਦਾ, ਜਿਹੜੇ ਬੰਦੇ ਨੂੰ ਸ਼ੌਂਕ ਆ ਉਹ ਕੰਮ ਕਰਵਾਉਂਦਾ, ਜਿਹੜਾ ਬੰਦਾ ਪੈਸੇ ਵੇਖਦਾ ਉਹ ਕੰਮ ਨਹੀਂ ਕਰਵਾ ਸਕਦਾ।
ਉਹ ਨਹੀਂ ਕਰਵਾ ਸਕਦਾ, ਹਾਂ।
ਹਾਂਜੀ।
ਇਹ ਤਾਂ ਆਪਾਂ ਤੁਹਾਨੂੰ ਵੀਡੀਓ 'ਚ ਪਹਿਲਾਂ ਵੀ ਦੱਸ ਕੇ ਹਟਿਆ, ਜਿਹੜੇ ਬੰਦੇ ਨੂੰ ਸ਼ੌਂਕ ਆ, ਜਿਹਨੇ ਇੱਕ ਬਰੀਕੀ ਨਾਲ ਕੰਮ ਕਰਾਉਣਾ, ਜਿਹਨੂੰ ਕੰਮ ਦੀ ਪਰਖ ਆ, ਉਹ ਜਾਣੀ ਕਿ ਬਾਈ ਹੋਰਾਂ ਤੋਂ ਕੰਮ ਜ਼ਰੂਰ ਕਰਵਾਵੇ, ਇਹਨਾਂ ਤੱਕ ਜ਼ਰੂਰ ਪਹੁੰਚ ਕਰੇ।
ਹਾਂਜੀ
ਜਿਵੇਂ ਤੁਹਾਡੀ ਵੀਡੀਓ ਪਿੱਛੇ ਜੇ ਵਾਇਰਲ ਹੋਈ, ਤੈਨੂੰ ਕੋਈ ਬਾਹਰੋਂ ਵੀ ਫੋਨ ਆਇਆ?
ਹਾਂਜੀ ਹਾਂ, ਫੋਨ ਆਇਆ ਸੀ, ਉਹ ਕਹਿੰਦੇ ਬਾਈ ਜੀ ਕਿ ਵੀ ਅਸੀਂ ਤੁਹਾਡੇ ਤੋਂ ਕੰਮ ਕਰਵਾਉਣਾ। ਮੈਂ ਕਿਹਾ ਬਾਹਰ ਨਹੀਂ ਜਾ ਸਕਦੇ ਗੇ ਅਸੀਂ, ਜਦੋਂ ਆਪਣੇ ਆਪਦੇ ਸ਼ਹਿਰ 'ਚ ਕੰਮ ਚੱਲਦਾ ਆਪਣਾ, ਫਿਰ ਬਾਹਰ ਜਾਣ ਦਾ ਤਾਂ ਫਿਰ ਕੋਈ ਮਤਲਬ ਨਹੀਂ ਨਾ ਬਣਦਾ।
ਠੀਕ ਆ। ਹਾਂਜੀ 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 ਜਿਵੇਂ ਮੈਂ ਦਸ ਸਾਲਾਂ ਤੋਂ ਦੇਖ ਰਿਹਾ, ਚੱਕ ਬੀੜ ਸਰਕਾਰ ਦੇ ਪਿੰਡ ਦੇ ਵਿੱਚ ਹੀ ਕੰਮ ਕਰ ਰਹੇ ਆ, ਤੇ ਪਿੰਡ ਚੋਂ ਨਿਕਲਣ ਦਾ ਵੇਲ ਮਿਲੂਗਾ ਤਾਂ ਤਾਂ ਹੀ ਫਿਰ ਬਾਹਰ ਜਾਣਗੇ ਨਾ, ਬੰਦਾ ਤਾਂ ਹੀ ਬਾਹਰ ਜਾਊਗਾ ਨਾ।
ਹਾਂਜੀ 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 ਹਾਂਜੀ। ਤੇ ਫਿਰ ਐ ਨਾ ਜਿਹੜੇ ਜਿਹੜੇ ਬੰਦੇ ਨੇ ਹੁਣ ਕੰਮ ਮੰਨ ਲਓ ਬਾਹਰ ਆ, ਬਾਹਰੋਂ ਬਾਹਰ ਜਾਣਾ ਆਪਾਂ ਬਾਹਰ, ਫਿਰ ਥੋੜ੍ਹਾ ਰਹਿਣਾ ਸਹਿਣਾ ਔਖਾ ਹੋ ਜਾਂਦਾ ਨਾ ਜੀ।
ਹਾਂ ਹਾਂ ਹਾਂ, ਔਖਾ ਹੋ ਜਾਂਦਾ।
ਅਤੇ ਜਿਹੜਾ ਆਪਣੇ ਹੁਣ ਘਰਾਂ 'ਚ ਇੱਥੇ ਹੁਣ ਆਪਣੇ ਘਰਾਂ ਦੇ ਕੋਲੇ ਕੋਲੇ ਮੈਨੂੰ ਕਿਲੋਮੀਟਰ ਦੇ ਵਿੱਚ ਵਿੱਚ ਹੀ ਕੰਮ ਮਿਲੀ ਜਾਂਦੇ ਜੀ, ਇੱਥੇ ਕਰੀ ਜਾਂਦੇ ਬਸ ਵਧੀਆ ਚਲੋ।
ਹਾਂ ਹਾਂ, ਜਿਵੇਂ ਦੋ ਹਜ਼ਾਰ ਬਾਰਾਂ ਦੇ ਵਿੱਚ ਆਪਣੇ ਕੀਤਾ ਸੀ, ਫਿਰ ਚਾਚੇ ਕੇ ਕੀਤਾ ਸੀ, ਫਿਰ ਆਪਣੇ ਦਰਸ਼ਨ ਮਾਸਟਰ ਦੇ ਵੀ ਹੋਇਆ ਸੀਗਾ, ਹੋਰ ਕਈ ਮੈਂ ਤੇ ਉੱਧਰ ਆਪਣੇ ਜ਼ਿਮੀਂਦਾਰਾਂ ਦੇ ਘਰ ਆ, ਉਹਨਾਂ ਦੇ ਘਰਾਂ 'ਚ ਹੋਇਆ ਸੀ ਕੰਮ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂ। ਨਹੀਂ ਆਪਾਂ ਨੂੰ ਬਹੁਤ ਹੀ, ਆਪਾਂ ਵੀ ਪਿਆਰ ਕਰਦੇ ਹਾਂ, ਆਪਣਾ ਸਾਰਾ ਪਿੰਡ ਹੈ ਜਿਹੜਾ ਵਧੀਆ ਆਪਾਂ ਨੂੰ ਸਹਿਯੋਗ ਦੇ ਰਿਹਾ, ਕੰਮ ਪਹਿਲ ਦੇ ਰਿਹਾ ਆਪਾਂ ਨੂੰ ਕੰਮ ਦੀ ਹਰੇਕ ਥਾਂ ਤੋਂ।
ਹਾਂ ਹਾਂ। ਹਾਂਜੀ ਹਾਂਜੀ
ਹਰੇਕ ਕੰਮ ਅਗਲਾ ਰਾਏ ਲੈ ਕੇ ਕੰਮ ਆਪਣੇ ਤੋਂ ਕਰਵਾਉਂਦਾ।
ਹਾਂਜੀ ਹਾਂਜੀ
ਜਿਹਨੇ ਨਹੀਂ ਵੀ ਆਪਾਂ ਕਈ ਨਹੀਂ ਵਾਰੀ ਟਾਈਮ ਨਹੀਂ ਹੁੰਦਾ ਗਾ, ਤਾਂ ਅਗਲੇ ਨੂੰ ਸਹਿਯੋਗ ਦਈਦਾ, ਰਾਏ ਦੇਈਦੀ ਅਗਲੇ ਨੂੰ।
ਹਾਂਜੀ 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 ਹਾਂਜੀ। ਇੱਕ ਜਿਵੇਂ ਹੁਣ ਇਹਨਾਂ ਨੇ ਬ- ਬਾਈ ਸਰਦਾਰ ਮਿੱਠਾ ਸਿੰਘ ਜੀ ਹੋਰਾਂ ਨੇ ਜਿਵੇਂ ਬਾਹਰ ਦ- ਦਰਵਾਜ਼ਾ ਬਣਾਇਆ ਹੈਗਾ, ਬਹੁਤ ਬਰੀਕੀ ਵਾਲਾ ਕੰਮ ਸੀਗਾ। ਤੇ ਉਹ ਉੱਦਾਂ ਮੰਨ ਲਓ ਕੋਈ ਦਰਵਾਜ਼ਾ ਵਗੈਰਾ ਬਣਾਉਣਾ ਹੋਵੇ, ਮੰਨ ਲਓ ਕਿਸੇ ਪਰਿਵਾਰ ਨੇ ਬਣਾਉਣਾ ਹੋਵੇ, ਅੰਦਾਜ਼ਾ ਕਾ ਵੀ ਕਿੰਨਾ ਕੁ ਐਸਟੀਮੇਟ, ਕਿੰਨਾ ਕੁ ਟਾਈਮ, ਯਾਨੀ ਕਿ ਉਹਦੇ ਵਿੱਚ ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ, ਕਿੰਨਾ ਕੁ ਟਾਈਮ ਚਾਹੀਦਾ ਹੁੰਦਾ ਗਾ?
ਸਾਨੂੰ ਸਰ ਸਾਰਾ ਹੁਣ ਤਿਆਰ ਕਰੀ ਨੇ ਕੰਮ ਜਿਹੜਾ ਇਹ ਘੱਟ ਤੋਂ ਘੱਟ ਸਾਨੂੰ ਸਾਢੇ ਤਿੰਨ ਸਾਲ ਹੋ ਗਏ ਲੱਗੇ ਪਿਆ ਨੂੰ।
ਸਾਢੇ ਤਿੰਨ ਸਾਲ, ਠੀਕ ਹੈ।
ਹਾਂਜੀ, ਹਜੇ ਫਾਈਨਲ ਸਾਡਾ ਜੇ ਘੱਟ ਤੋਂ ਘੱਟ ਡੇਢ ਦੋ ਮਹੀਨੇ ਦਾ ਕੰਮ ਅਜੇ ਪਿਆ ਹੈ ਜੀ।
ਡੇਢ ਦੋ ਮਹੀਨੇ ਦਾ ਕੰਮ ਪਿਆ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਹਜੇ ਵੀ ਪਿਆ ਸਾਡਾ ਕੰਮ ਫਾਈਨਲ, ਬਸ ਕਰ ਦਿਆਂਗੇ ਹੁਣ ਜਲਦੀ ਅਸੀਂ, ਹੁਣ ਰਿਹਾਇਸ਼ ਕਰਨੀ ਹੈ ਜੀ ਇਹਨਾਂ ਨੇ। ਹਾਂਜੀ
ਤੇ ਜਿਹੜਾ ਇਹ ਦਰਵਾਜ਼ਾ ਬਣਿਆ ਬੀੜ ਸਰਕਾਰ ਵਿਖੇ, ਚੱਕ ਬੀੜ ਸਰਕਾਰ ਦੇ ਮੇਨ ਰੋਡ ਤੇ ਬਿਲਕੁਲ ਸਾਹਮਣੇ, ਇੱਥੇ ਇੱਕ ਦੋ ਗਾਣਿਆਂ ਦੀ ਸ਼ੂਟਿੰਗ ਵੀ ਹੋ ਚੁੱਕੀ ਆ।
ਹਾਂਜੀ ਹਾਂ, ਸ਼ੂਟਿੰਗ ਹੋਈ ਹੈ ਜੀ, ਕਰਕੇ ਲਗਾਈ ਹੈ ਸ਼ੂਟਿੰਗ, ਦੋ ਤਿੰਨ ਗਾਣੇ ਰਿਲੀਜ਼ ਹੋਏ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਆਪਣੇ ਸੰਗੂ ਧੌਣ ਤੋਂ ਕਲਾਕਾਰ ਆ, ਮੈਨੂੰ ਸ਼ਾਇਦ ਨਾਮ ਨਹੀਂ ਯਾਦ ਆ ਰਿਹਾ ਜ਼ੁਬਾਨ 'ਤੇ, ਅਤੇ ਉਹਨਾਂ ਦੇ ਗਾਣੇ ਦੀ ਸ਼ੂਟਿੰਗ ਹੋ ਰਹੀ ਆ।
ਹਾਂਜੀ
ਬਹੁਤ ਸਾਰੇ ਫਿਲਮਾਂ ਵਾਲੇ ਵੀ ਇੱਥੇ ਫਿਲਮ ਦੀ ਸ਼ੂਟਿੰਗ ਜਾਂ ਸ਼ਾਟ ਲੈਣ ਦੇ ਲਈ ਇੱਥੇ ਵਿਜ਼ਿਟ ਕਰ ਚੁੱਕੇ ਆ। ਉਹ ਤਾਂ ਹੀ ਪੋਸੀਬਲ ਹੋਇਆ ਕਿ ਉਸ ਹਵੇਲੀ ਨੂੰ ਬਾਈ ਜੀ ਦੇ ਹੱਥ ਲੱਗੇ ਆ, ਬਾਈ ਜੀ ਨੇ ਕਾਰਾਗਰੀ ਕੀਤੀ ਆ, ਅਤੇ ਬਾਈ ਜੀ ਦੀ ਇਸ ਕਾਰਾਗਰੀ ਨੂੰ ਦਿਲੋਂ ਸਲੂਟ ਕਰਦੇ ਆ।
ਹਾਂਜੀ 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 ਹਾਂਜੀ
ਬਾਈ ਜੀ, ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਹਾਂਜੀ। ਆਪਣੇ ਮੇਰੇ ਪੁੱਛ ਰਹੇ ਹੋ ਜੀ?
ਹਾਂਜੀ ਹਾਂਜੀ।
ਹਾਂਜੀ, ਮੇਰੇ ਤਿੰਨ ਬੇਟੇ ਆ ਜੀ ਅਤੇ ਮਾਤਾ ਜੀ ਹੈ ਅਤੇ ਹੋਰ ਮਿਸਿਸ ਜੀ ਹੈ।
ਠੀਕ ਹੈ, ਠੀਕ ਹੈ।
ਹਾਂਜੀ।
ਅਤੇ ਤੁ ਤੁਹਾਡੇ ਬੇਟਿਆਂ ਨੇ ਵੀ ਇਸ ਹੁਨਰ ਨੂੰ ਸਿੱਖਣ ਦੀ ਕੋਸ਼ਿਸ਼ ਕੀਤੀ ਹੈ?
ਨਹੀਂ, ਉਹਨਾਂ ਨੇ ਨਹੀਂ, ਉਹ ਆਪਦਾ ਕੰਮ ਕਰਦੇ ਆ।
ਉਹ ਆਪਦਾ ਕੰਮ ਕਰਦੇ ਆ, ਹਾਂ, ਕਿਉਂਕਿ ਜਿਹੜਾ ਇਹ ਦਸਤਕਾਰੀ ਕੰਮ ਆ, ਇਹਦੇ ਵਿੱਚ ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਲੱਗਦੀ ਆ, ਹੈ ਨਾ, ਅਤੇ ਥੋੜ੍ਹਾ ਜਿਹਾ ਧੁੱਪੇ ਵੀ ਰਹਿਣਾ ਪੈਂਦਾ, ਹੈ ਨਾ।
ਹਾਂਜੀ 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 ਅਤੇ ਹਾਂਜੀ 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 ਹਾਂਜੀ
ਜਿਵੇਂ ਅੱਜ ਕੱਲ੍ਹ ਦੇ ਬੱਚੇ ਸੋਹਲ ਆ ਵੀ ਉਹ ਧੁੱਪੇ ਨਹੀਂ ਰ ਰਹਿ ਸਕਦੇ। ਬਾਕੀ ਤੁਹਾਡੇ ਜਿਹੜੇ ਬੱਚੇ ਆ ਪੜ੍ਹ ਲਿਖ ਗਏ ਆ, ਪੜ੍ਹੇ ਲਿਖੇ ਬੱਚੇ ਨੂੰ ਫਿਰ ਬੱਚਾ ਹੋਰ ਫੀਲਡ ਦੇ ਵਿੱਚ ਜਾਂਦਾ, ਹੈ ਨਾ, ਹੋਰ ਕਿਸੇ ਕੰਮ ਵਾਲੇ ਪਾਸੇ ਜਾਂਦਾ, ਕਿਸੇ ਦਫ਼ਤਰੀ ਕੰਮ ਵਾਲੇ ਪਾਸੇ ਜਾਂਦਾ, ਜਿਵੇਂ ਕਿ ਇੱਕ ਬੇਟਾ ਖਜ਼ਾਨਾ ਦਫ਼ਤਰ 'ਚ ਲੱਗਿਆ ਹੋਇਆ, ਹੈ ਨਾ।
ਹਾਂਜੀ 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 ਹਾਂਜੀ।
ਠੀਕ ਆ।
ਤੇ ਬਾਈ ਦੇ ਕੰਮ ਨੂੰ।
ਥੋੜ੍ਹਾ ਹੁਣ ਆਪਣੇ ਕੋਲੇ ਦੋ ਮੁੰਡੇ ਕੰਮ ਸਿੱਖੇ ਆ, ਰਾਜੂ ਅਤੇ ਉਹ ਵਧੀਆ ਬਹੁਤ ਸੋਹਣਾ ਕੰਮ ਕਰਦਾ ਜੀ ਉਹ।
ਹਾਂਜੀ ਤੁਸੀਂ। ਅੱਛਾ, ਠੀਕ ਆ। ਠੀਕ ਆ। ਠੀਕ ਆ।
ਅਤੇ ਉਹ ਮੈਨੂੰ ਹੁਣ ਇੱਕ ਘਰ ਨੇ ਕਿਹਾ, ਕਹਿੰਦੇ ਵੀ ਬਾਈ ਤੇਰੇ ਕੋਲ ਮੁੰਡਾ ਕੰਮ ਸਿੱਖਿਆ ਵੀ ਕਿੰਨਾ ਸੋਹਣਾ ਕੰਮ ਕਰਦਾ ਇਹ।
ਠੀਕ ਹੈ। ਠੀਕ ਹੈ।
ਅਤੇ ਮੇਰੀ ਰੂਹ ਖੁਸ਼ ਹੋ ਗਈ ਵੀ ਯਾਰ ਵੀ ਬੰਦਾ ਮੁੰਡਾ ਇਹ ਮੇਰੇ ਕੋਲ ਕੰਮ ਸਿੱਖਿਆ ਅਤੇ ਮੈਨੂੰ ਇਹਨਾਂ ਨੇ ਉਹਦੀ ਸਲਾਹ ਕੀਤੀ ਮੇਰੇ ਕੋਲ।
ਹਾਂ ਹਾਂ, ਸਲੈਤ ਕੀਤੀ, ਹਾਂ।
ਅਤੇ ਐਂ ਬੜੇ ਸ਼ੌਕ ਨਾਲ ਕੰਮ ਕਰਦਾ ਜੀ ਉਹ।
ਇੱਕ ਤੁਹਾਡੇ ਕੋਲੋਂ ਰਾਜੂ ਕੰਮ ਕਰ ਅ, ਸਿੱਖ ਚੁੱਕਿਆ, ਦੂਸਰਾ ਮੁੰਡਾ ਕਿਹੜਾ?
ਉਹ ਗਗਨ ਆ ਜੀ।
ਉਹ ਗਗਨਾ।
ਹਾਂਜੀ ਹਾਂਜੀ ਗਗਨ।
ਬੀੜ ਸਰਕਾਰ ਦੇ ਦੋ ਮੁੰਡੇ ਅ, ਜਿਨ੍ਹਾਂ ਨੂੰ ਬਾਈ ਜੀ ਨੇ ਕੰਮ ਸਿਖਾਇਆ, ਦਿਲੋਂ ਸਿਖਾਇਆ।
ਹਾਂਜੀ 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 ਹਾਂਜੀ
ਆਮ ਤੌਰ ਤੇ ਕੀ ਹੁੰਦਾ ਕਿ ਜਿਹੜਾ ਅ, ਅਮ, ਕੋਈ ਵੀ ਬੰਦਾ ਕਿਸੇ ਨੂੰ ਕੰਮ ਸਿਖਾਉਂਦਾ ਕੋਈ ਹਨਾ, ਕੋਈ ਨਾ ਊਣ ਤਾਣੀ ਕੁਝ ਵੀ ਰਹਿ ਜਾਂਦੀ ਹੈ, ਪਰੰਤੂ ਬਾਈ ਨੇ ਜਿੰਦ ਜਾਨ ਸੌ ਪਰਸੈਂਟ ਆਪਦੀ ਕਲਾ ਜਿਹੜੀ ਉਹਨਾਂ ਦੇ ਮੂਹਰੇ ਰੱਖਤੀ, ਦਿਲੋਂ ਰੱਖਤੀ।
ਹਾਂਜੀ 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 ਹਾਂਜੀ। ਉਹਨਾਂ ਨੇ ਜੀ ਵੇਖ ਲਓ ਮੇਰੇ ਕੋਲੇ ਬਾਰਾਂ ਸਾਲ ਦਾ ਕੰਮ ਕੀਤਾ ਉਹਨਾਂ ਨੇ, ਐ ਨਹੀਂ ਵੀ ਲਾ ਕੇ ਉਹ ਵੀ ਛੇ ਮਹੀਨੇ ਤੇ ਅਸੀਂ ਮਿਸਤਰੀ ਬਣ ਗਏ, ਇਹ ਨਹੀਂ ਗੱਲ।
ਹਾਂ ਹਾਂ ਹਾਂ।
ਹੁਣ ਉਹ ਮੁੰਡਾ ਇੰਨਾ ਮਤਲਬ ਕਿ ਵੀ ਬਰੀਕ ਕੰਮ ਕਰਦਾ ਨਾ ਉਹ, ਅਤੇ ਵੇਖਣ ਵਾਲਾ ਹੈਰਾਨ ਹੋ ਜਾਂਦਾ ਯਾਰ ਵੀ ਐਡਾ ਸੋਹਣਾ ਕੰਮ ਕਰਦਾ ਮੁੰਡਾ ਇਹ।
ਹੂੰ। ਹੈਰਾਨ ਹੋ ਜਾਂਦਾ, ਹਾਂ। ਤੇ ਜਿੰਨਾ ਮੁੰਡਿਆਂ ਨੂੰ ਬਾਈ ਜੀ ਨੇ ਕੰਮ ਸਿਖਾਇਆ, ਦਿਲੋਂ ਸਿਖਾਇਆ, ਤੇ ਕੋਈ ਇੱਕ ਵੀ ਚੀਜ਼ ਜਾਣੀ ਕਿ ਆਪਣੇ ਕੋਲੇ ਨਹੀਂ ਰੱਖੀ ਗਈ, ਹਰੇਕ ਚੀਜ਼ ਜਾਣੀ ਕਿ ਉਹਨਾਂ ਨੇ ਖੁੱਲ੍ਹ ਕੇ ਦੱਸੀ, ਤੇ ਉਹ ਖੁੱਲ੍ਹ ਕੇ ਨਿਉਆਂ ਤੋਂ ਲੈ ਕੇ ਲੈਂਟਰ ਤੱਕ ਖੁਦ ਕੰਮ ਕਰ ਸਕਦੇ ਆ।
ਹਾਂਜੀ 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 ਹਾਂਜੀ
ਠੀਕ ਆ। ਜਿਵੇਂ ਮੈਂ ਸੁਣਿਆ ਸੀਗਾ ਵੀ ਤੁਸੀਂ ਜਿਵੇਂ ਅ, ਆਪਣੇ ਆਪਣੇ ਵੀ ਹਨਾ ਕਿਤੇ ਧਾਰਮਿਕ ਸਥਾਨਾਂ ਤੇ ਜਾਂ ਕਿਤੇ ਹੋਰ ਜਾਂ ਕਿਤੇ ਸੇਵਾ ਦਾ ਤੁਹਾਨੂੰ ਮੌਕਾ ਮਿਲਿਆ, ਤੁਸੀਂ ਕਿਤੇ ਗਏ ਹੋ ਇੱਦਾਂ?
ਹਾਂਜੀ ਹਾਂਜੀ ਹਾਂ, ਜਾਈਦਾ ਜੀ, ਆਪਣੇ ਦਰਬਾਰ ਸਾਹਿਬ ਜਾਈਦਾ, ਆਪਾਂ ਸੇਵਾ 'ਤੇ ਜਾਈਦਾ, ਕਰੀ ਦੀ ਸੇਵਾ ਕਰੀ ਦੀ ਹੈ।
ਠੀਕ ਆ। ਠੀਕ ਆ। ਠੀਕ ਆ। ਜਿਵੇਂ ਕੋਈ ਬਿਲਡਿੰਗ ਦੀ ਕੋਈ ਬਿਲਡਿੰਗ ਬਣ ਰਹੀ ਹੈ ਕਿਤੇ ਜਾਂ ਕੁਛ ਵੀ ਇੱਦਾਂ?
ਹਾਂਜੀ, ਆਪਣੇ ਬਠਿੰਡਾ ਰੋਡ 'ਤੇ ਜਿਹੜਾ ਗੁਰਦੁਆਰਾ ਹੈਗਾ ਜੀ, ਆਪਾਂ ਗਏ ਹਾਂ, ਦੋ ਤਿੰਨ ਵਾਰੀ ਗਏ ਹਾਂ ਉੱਥੇ ਇਹਨਾਂ ਨਾਲ।
ਠੀਕ ਆ। ਠੀਕ ਆ, ਬਠਿੰਡਾ ਰੋਡ ਤੇ ਆਪਣੇ ਮੋਡੂ ਵਾਲਾ?
ਹਾਂਜੀ ਹਾਂਜੀ, ਮੋਡੂ ਵਾਲਾ, ਹਾਂਜੀ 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 ਹਾਂਜੀ।
ਮੋਡੂ ਵਾਲਾ ਗੁਰਦੁਆਰਾ, ਠੀਕ ਆ।
ਸ਼ੌਂਕ ਆ ਜੀ ਆਪਾਂ ਨੂੰ ਗੁਰੂ ਘਰ ਨਾਲ ਵੀ ਬਹੁਤ ਪ੍ਰੇਮ ਆ ਆਪਾਂ ਨੂੰ।
ਸ਼ੌਂਕ ਆ, ਠੀਕ ਆ, ਗੁਰੂ ਘਰ ਨਾਲ, ਹਾਂ।
ਹਾਂਜੀ
ਕਿਉਂਕਿ ਬਾਈ ਜੀ ਦਾ ਗੁਰੂ ਘਰ ਨਾਲ ਵੀ ਬਹੁਤ ਪ੍ਰੇਮ ਆ ਤੇ ਖੁੱਲ੍ਹ ਕੇ ਸੇਵਾ ਕਰਦੇ ਨੇ, ਤੇ ਕੰਮ ਦੇ ਵਿੱਚ ਵੀ ਇਹਨਾਂ ਨੇ ਕਦੇ ਕਿਸੇ ਗੱਲੋਂ ਕਮੀ ਨਹੀਂ ਛੱਡੀ ਗੀ। ਜਿਹੜੇ ਕੰਮ ਨੂੰ ਹੱਥ ਪਾਇਆ, ਉਸ ਕੰਮ ਨੂੰ ਦਿਲੋਂ ਕੀਤਾ। ਇਸ ਲਈ ਬਾਈ ਨੂੰ ਦਿਲੋਂ ਸਲੂਟ ਬਣਦਾ। ਤੇ ਬਾਕੀ ਇਸ ਵੀਡੀਓ ਦੇ ਨਾਲ ਜਿੱਥੇ ਇਹਨਾਂ ਨੇ ਹਵੇਲੀ ਦਾ ਡਿਜ਼ਾਈਨ ਤਿਆਰ ਕੀਤਾ, ਕਾਰਾਗਰੀ ਕੀਤੀ ਆ, ਉਹਦੀਆਂ ਸ਼ਾਰਟ ਵੀਡੀਓ ਵੀ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸ਼ੇਅਰ ਕਰ ਦਿਆਂਗੇ। ਤੇ ਤੁਹਾਡਾ ਨੰਬਰ ਦੱਸ ਦਿੰਦੇ ਹਾਂ ਆਪਾਂ ਦਰਸ਼ਕਾਂ ਨੂੰ, ਜੇ ਕਿਸੇ ਨੇ ਸੰਪਰਕ ਕਰਨਾ ਹੋਵੇ, ਕੋਈ ਰਾਏ ਲੈਣੀ ਹੋਵੇ।
ਹਾਂਜੀ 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 ਹਾਂਜੀ।
ਕਿੰਨਾ ਤੁਹਾਡਾ ਨੰਬਰ ਆ?
ਅਠਾਨਵੇਂ ਸੱਤ ਸੌ ਚੌਵੀ ਇਕੱਤੀ ਨੌ ਸੌ ਨੌ।
ਅਠਾਨਵੇਂ ਸੱਤ ਸੌ ਚੌਵੀ ਅਠਾਨਵੇਂ ਸੱਤ ਸੌ ਚੌਵੀ ਇਕੱਤੀ ਨੌ ਸੌ ਨੌ। ਦਰਸ਼ਕੋ, ਕੋਸ਼ਿਸ਼ ਕਰਿਆ ਜੇ ਜਦੋਂ ਵੀ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰਨਾ, ਜਾਂ ਤਾਂ ਸ਼ਾਮ ਨੂੰ ਸੱਤ ਤੋਂ ਲੈ ਕੇ ਅੱਠ ਵਜੇ ਤੱਕ, ਤੇ ਜਾਂ ਫਿਰ ਸਵੇਰੇ ਸਵੇਰੇ ਸੱਤ ਤੋਂ ਅੱਠ ਤੱਕ, ਸਵੇਰੇ ਸੱਤ ਤੋਂ ਅੱਠ ਤੱਕ, ਕਿਉਂਕਿ ਅੱਠ ਵਜੇ ਇਹਨਾਂ ਦਾ ਜਿਹੜਾ ਕੰਮ ਆ ਸ਼ੁਰੂ ਹੋ ਜਾਂਦਾ।
ਹਾਂਜੀ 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 ਹਾਂਜੀ
ਉਸ ਤੋਂ ਬਾਅਦ ਵੀ ਫੋਨ ਅਟੈਂਡ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਕਿਉਂਕਿ ਜਦੋਂ ਦੀ ਵੀਡੀਓ ਵਾਇਰਲ ਹੋਈ ਆ ਲਗਾਤਾਰ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਫੋਨ ਕਾਲਸ ਆ ਰਹੇ ਆ।
ਹਾਂਜੀ।
ਤੇ ਕਿਉਂਕਿ ਬੰਦੇ ਨੇ ਕੰਮ ਵੀ ਕਰਨਾ ਹੁੰਦਾ ਹਨਾ, ਜੇ ਵੀ ਸਾਰੀ ਦਿਹਾੜੀ ਬੰਦਾ ਫੋਨ ਹੀ ਸੁਣੀ ਜਾਵੇ ਹਨਾ, ਫਿਰ ਵੀ ਉਹ ਔਖਾ।
ਹਾਂਜੀ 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 ਹਾਂਜੀ, ਸਹੀ ਹੈ ਜੀ। ਹਾਂਜੀ ਹਾਂਜੀ ਹਾਂ ਹਾਂ, ਫਿਰ ਧਿਆਨ ਕੰਮ 'ਚ ਨਹੀਂ ਰਹਿੰਦਾ ਗਾ ਜੀ।
ਹਾਂ, ਧਿਆਨ ਨਹੀਂ ਕੰਮ 'ਚ ਰਹਿੰਦਾ ਗਾ।
ਹਾਂਜੀ ਹਾਂਜੀ
ਇਸ ਕਰਕੇ ਜਦੋਂ ਵੀ ਤੁਸੀਂ ਇਹਨਾਂ ਨਾਲ ਸੰਪਰਕ ਕਰਨਾ, ਅਠਾਨਵੇਂ ਸੱਤ ਸੌ ਚੌਵੀ ਇਕੱਤੀ ਨੌ ਸੌ ਨੌ। ਬਾਈ ਦਾ ਨਾਮ ਹੈਗਾ ਸਰਦਾਰ ਜਸਕਰਨ ਸਿੰਘ ਗਿੱਲ। ਜਿਹੜੇ ਸ਼ੌਂਕ ਨਾਲ ਕੰਮ ਕਰਾਉਣ ਦੇ ਸ਼ੌਕੀਨ ਨੇ, ਇਹਨਾਂ ਨਾਲ ਜ਼ਰੂਰ ਸੰਪਰਕ ਕਰਿਆ ਜੀ। ਇਸ ਵੀਡੀਓ ਨੂੰ ਵਾਚ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।